ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਰਾਤ ਦਾ ਸਮਾਂ ਹੋ ਗਿਆ 8:30 ਤੋਂ ਤਾਂਹ ਦਾ ਸਮਾਂ ਹੋ ਗਿਆ ਤੇ ਅੱਜ ਹੋ ਗਈ ਹੈ ਜੀ 27 ਤਰੀਕ। ਤੇ ਮੈਂ ਵਾਂ ਜੀ ਇਸ ਵੇਲੇ ਸ਼ਿਵਾਲੇ, ਅੱਜ ਹੈ ਜੀ ਸੋਮਵਾਰ। ਤੇ ਬਾਕੀ ਅੱਜ ਦੇ ਤੁਹਾਨੂੰ ਸਿਨੇਮੈਟਿਕ ਦਿਖਾਉਂਦੇ ਆ ਕੀ ਹੈਗਾ ਕੀ ਨਹੀਂ। ਫਿਲਹਾਲ ਤੁਹਾਨੂੰ ਹਰ ਰੋਜ਼ ਇੱਥੋਂ ਦੇ ਦਰਸ਼ਨ ਕਰਾਈਦੇ ਆ, ਠੀਕ ਹੈ ਜੀ। ਫਿਲਹਾਲ ਇੱਥੋਂ ਤੁਸੀਂ ਦੇਖ ਸਕਦੇ ਹੋ ਥੋੜਾ ਬਹੁਤਾ ਛਾਂਗਿਆ ਗਿਆ ਵਾ, ਕਿਉਂਕਿ ਦਰਖਤ ਬੜੇ ਵੱਡੇ ਹੋ ਗਏ ਸੀਗੇ, ਇੱਥੋਂ ਦਾ ਛੰਗਾਈ ਕੀਤੀ ਗਈ ਇਹਨਾਂ ਦੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰਾਉਂਗਾ, ਉਸ ਤੋਂ ਬਾਅਦ ਅੰਦਰ ਦੇ ਮਹਾਰਾਜ ਜੀ ਦੇ, ਸ਼ਿਵ ਜੀ ਮਹਾਰਾਜ ਜੀ ਦੇ, ਠੀਕ ਹੈ ਜੀ। ਤੇ ਜੁੱਤੀਆਂ ਹਮੇਸ਼ਾ ਦੀ ਤਰ੍ਹਾਂ ਹੁਣ ਪਿੱਛੇ ਤਾਰਤੀਆਂ ਸੀ ਰੈਕ ਤੇ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਮੈਂ ਆ ਗਿਆ ਸ਼ਿਵਾਲੇ। ਤੇ ਇਸ ਵੇਲੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਸ਼ਨੀਦੇਵ ਮਹਾਰਾਜ ਜੀ ਦੇ ਦਰਸ਼ਨ ਕਰਾ ਰਿਹਾ, ਦਰਸ਼ਨ ਕਰ ਸਕਦੇ ਹੋ ਜੀ। ਅੰਦਰ ਆਰਤੀ ਸ਼ੁਰੂ ਹੋ ਗਈ ਜੀ। ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਸ ਵੇਲੇ ਮੈਂ ਆ ਚੁੱਕਿਆ ਸ਼ਿਵਾਲੇ, ਅੰਦਰ ਦੇ ਸਿਨੇਮੈਟਿਕ ਤੁਹਾਨੂੰ ਦਿਖਾਉਂਦੇ ਆ। ਇਸ ਵੇਲੇ ਜੀ ਆਰਤੀ ਸ਼ੁਰੂ ਹੋ ਗਈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਚਾਹੁੰਦੇ ਹਾਂ ਕਿ ਹਰ ਸੋਮਵਾਰ ਸੰਗਤ ਵਧੇ ਤੇ ਸ਼ਹਿਰ ਦੇ ਜਿੰਨੇ ਵਾਸੀ ਹੈਗੇ ਨੇ ਸਾਰੇ ਇੱਥੇ ਆਉਣ ਦੀ ਕਿਰਪਾਲਤਾ ਕਰੋ।
ਪਾਰਵਤੀ ਪਤੇ ਹਰ ਜੈ ਕਰੇ।
Shivshankar ਪਰਿਵਾਰ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਏ ਚੰਦੇਸ਼ਵਰ ਧਾਮ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਏ ਆਪਣੇ ਆਪਣੇ ਗੁਰੂ ਮਹਾਰਾਜ ਜੀ ਕਾ।
ਬੋਲ ਸਾਚੇ ਦਰਬਾਰ ਕੀ ਜੈ।
ਇਸ ਵੇਲੇ ਜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਜ ਦੇ ਦਿਨ ਕਿਹੜਾ ਸਰੂਪ ਬਣਿਆ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦਰਸ਼ਨ ਕਰੋ। ਤੇ ਅੱਜ ਗਣੇਸ਼ ਜੀ ਦਾ ਸਰੂਪ ਬਣਿਆ ਮਹਾਰਾਜ ਜੀ ਦਾ, ਤੁਸੀਂ ਦੇਖ ਸਕਦੇ ਹੋ ਕਿੱਡਾ ਵਧੀਆ ਸਰੂਪ ਬਣਾਇਆ ਅੱਜ ਮਹਿਲਾਵਾਂ ਨੇ। ਤੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਹਰ ਸੋਮਵਾਰ, ਤੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ, ਪਿੰਡ ਚੰਦੂ ਨੰਗਲ ਸ਼ਿਵਾਲਿਆ। ਤੇ ਤੁਸੀਂ ਆਪ ਦੇਖ ਲਓ ਜੀ, ਕਿੱਡਾ ਵਧੀਆ ਸਰੂਪ ਬਣਾਇਆ ਔਰਤਾਂ ਨੇ, ਹਨਾ, ਜਿਹੜੀਆਂ ਮਹਿਲਾਵਾਂ ਆਉਂਦੀਆਂ ਉਹਨਾਂ ਨੇ। ਬਾਕੀ ਅੱਜ ਦੀ ਤੁਸੀਂ ਕੀ ਕਹਿਣਾ ਚਾਹੋਗੇ ਜੀ, ਹਾਂ ਵੀ ਡੇਰੇ ਦੀ ਸੰਗਤ ਨੂੰ?
ਡੇਰੇ ਸੰਗਤ ਨੂੰ ਇਹੀ ਅਪੀਲ ਹੈ ਕਿ ਆਓ ਤੇ ਹੋਰ ਵਧੀਆ ਤਰੀਕੇ ਨਾਲ ਇਹਦਾ ਕਰੀਏ ਤੇ ਆਰਤੀ ਹਰ ਸੋਮਵਾਰ ਸੋਮਵਾਰ ਆ ਕੇ ਆਪਣੀ ਆਰਤੀ ਕਰੀਏ।
ਤੇ ਇਸ ਵੇਲੇ ਜੀ ਅਸੀਂ ਟਾਈਮ ਚੇਂਜ ਕੀਤਾ ਆ ਜੀ, 8:30 ਵਜੇ ਦਾ ਟਾਈਮ ਆ, ਜੋ ਕਿ ਰਾਤ ਦੇ ਸਮੇਂ ਦਾ ਵਾ। ਹਰ ਸੋਮਵਾਰ ਅਸੀਂ ਆਰਤੀ ਕਰਦੇ ਆ, ਜਿੰਨੇ ਵੀ ਵਸਨੀਕ ਆਪਣੇ ਮਿੱਤਰ ਭਰਾ ਹੈਗੇ ਨੇ ਸਾਰੇ ਹੀ। ਪਰ ਅਸੀਂ ਚਾਹੁੰਦੇ ਹਾਂ ਕਿ ਸ਼ਹਿਰ ਦੇ ਹੋਰ ਵੀ ਜਿੰਨੇ ਹੈਗੇ ਨੇ ਸਾਡੇ ਭਰਾ, ਤਾਏ, ਚਾਚੇ ਜੋ ਵੀ ਲੱਗਦੇ ਨੇ, ਸਾਰੇ ਇੱਥੇ ਮੌਜੂਦ ਹੋਣ 8:30 ਵਜੇ ਤੇ ਆ ਕੇ ਅਸੀਂ ਆਰਤੀ ਕਰੀਏ ਤੇ ਰੌਣਕ ਨੂੰ ਵਧਾਈਏ, ਤਾਂ ਕਿ ਹੋਰ ਆਨੰਦ ਵੱਧ ਸਕੇ, ਹੋਰ ਢੋਲਕੀ ਛੈਣੀਆਂ ਖੜਕ ਸਕਣ ਇੱਥੇ। ਤੇ ਬਾਕੀ ਉਮੀਦ ਆਪਾਂ ਇਹੋ ਹੀ ਕਰਦੇ ਆ ਕਿ ਆਓ ਤੇ ਆਨੰਦ ਮਾਣੋ ਤੇ ਤੁਸੀਂ ਹਰ ਸੋਮਵਾਰ ਅਲੱਗ ਰੂਪ ਦੇਖ ਸਕਦੇ ਹੋ ਮਹਾਰਾਜ ਜੀ ਦਾ, ਸ਼ਿਵ ਭੋਲੇਨਾਥ ਜੀ ਦਾ। ਤੇ ਅਪੀਲ ਹੈ ਜੀ ਸਾਰਿਆਂ ਨੂੰ, ਜ਼ਰੂਰ ਆਓ। ਇਸ ਵੇਲੇ ਜੀ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਛੋਟ ਤਾਂ ਇਹਨਾਂ ਨੇ ਚਲਾਤਾ ਤੇ ਬੁਲਟ ਬੰਬ ਚਲਾ ਰਿਹਾ ਜੀ।